Ah, tuan nupa ke? ਹਰਿਆ ਇਥੇ ਹੁਸ਼ਿਆਰਪੁਰ ਦੇ ਵਿੱਚ ਇੱਕ 5 ਸਾਲ ਦਾ ਬੱਚਾ ਮਾਰਤਾ ਪ੍ਰਵਾਸੀ ਹਾਂਜੀ ਹਾਂਜੀ ਤੁਹਾਡਾ ਉੱਤੇ ਕਿਉਂ ਟੀਵੀ 뷰 ਪੁਆਇੰਟ ਆ ਤੁਹਾਨੂੰ ਕੀ ਲੱਗਦਾ ਉਹ ਸਹੀ ਆ ਜਾਂ ਗਲਤ ਆ ਜਾਂ ਕੀ ਹੋਇਆ ਇੱਕ ਭਾਈ ਮੈਨੂੰ ਤਾਂ ਪਤਾ ਨਹੀਂ ਮੈਂ ਇੱਦਾਂ ਕਿੱਦਾਂ ਕਿਸੇ ਨੂੰ ਕਹਾਂ ਉਹ ਗਲਤ ਹੈ ਕਿ ਸਹੀ ਹੈਗਾ ਮੈਨੂੰ ਮਾਲੂਮ ਨਹੀਂ 5 ਸਾਲ ਦਾ ਨਿਰਦੋਸ਼ ਬੱਚਾ ਕੋ ਕਰਮ ਕਰਕੇ ਮਾਰਤਾ ਇਹ ਸਹੀ ਆ ਜਾਂ ਗਲਤ ਦੇਖੋ ਅਸਲੀਅਤ ਤੇ ਭਾਈ ਮੈਨੂੰ ਵੀ ਨਹੀਂ ਪਤਾ ਹੈਗਾ ਜੀ ਅਸਲੀਅਤ ਪਤਾ ਨਹੀਂ ਇਹ ਮੈਂ ਕਿੱਦਾਂ ਤੁਹਾਨੂੰ ਕਹਿਦੀ ਅਸਲੀਅਤ ਜੋ ਪਤਾ ਹੋਵੇ ਤਾਂ ਆਪੇ ਮਰੇ ਆਉਗੇ ਠੀਕ ਹੈ ਠੀਕ ਹੈ ਠੀਕ ਸੋ ਇਹ ਇਹਨਾਂ ਦਾ ਪੱਖ ਹੈ ਆਪਾਂ ਇਹਨਾਂ ਦਾ ਪੱਖ ਵੀ ਲੈ ਲਿਆ ਭਾਈ ਇਹ ਹੁਣ ਤੁਹਾਨੂੰ ਸਾਰੀ ਗੱਲ ਦਾ ਨਿਚੋੜ ਨਿਕਲ ਗਿਆ ਤੁਸੀਂ ਬੜੇ ادب ਔਰ ਸਤਿਕਾਰ ਦੇ ਨਾਲ ਇਹਨਾਂ ਨੂੰ ਇਹ ਪੁੱਛਿਆ ਕਿ ਜਿਹੜਾ ਉੱਥੇ ਬੱਚਾ ਦੁਸ਼ਕਰਮ ਕਰਕੇ ਹਿਸ਼ਾਰਪੁਰ ਮਾਰਿਆ ਪਿਓ ਤੁਹਾਨੂੰ ਕਿੱਦਾਂ ਲੱਗਦਾ ਕਹਿੰਦਾ ਜੀ ਜਦ ਤਾਈ ਮੈਨੂੰ ਕਿਸੇ ਗੱਲ ਦਾ ਨਾ ਪਤਾ ਹੋਵੇ ਮੈਂ ਉਹਨਾਂ ਨੂੰ ਦੋਸ਼ੀ ਕਿੱਦਾਂ ਮੰਨਾਂ ਇਹ ਸਾਰੀ ਗੱਲ ਦਾ ਜਵਾਬ ਆ ਔਰ ਮੈਂ ਕਹਿੰਨਾ ਉਹਨਾਂ ਸਾਨੂੰ ਪ੍ਰਵਾਸੀਆਂ ਦੇ ਨਾਲ ਕੋਈ ਮਤਲਬ ਨਹੀਂ ਸਾਨੂੰ ਉਹਨਾਂ ਲੋਕਾਂ ਦੇ ਨਾਲ ਹਰ ਇੱਕ ਨਾਲ ਮਤਲਬ ਆ ਜਿਹੜੇ ਕ੍ਰਾਈਮ ਨੂੰ ਵਧਾਵਾ ਦਿੰਦੇ ਔਰ ਕ੍ਰਾਈਮ ਦਾ ਸ਼ੈਲਟਰ ਪਾਉਂਦੇ ਨੇ ਸਾਰਿਆਂ ਨੇ ਔਰ ਜਵਾਬ ਲੈ ਲਿਆ ਨਾ ਭਾਜੀ ਤੁਸੀਂ ਮੈਂ ਸਾਨੂੰ ਨਹੀਂ ਕੁਝ ਪਤਾ ਸੀ ਕਿਦਾਂ ਕਿਸੇ ਨੂੰ ਕਹਿ ਦੀ ਉੱਥੇ ਦੁਸ਼ਕਰਮ ਹੋਇਆ ਕਿ ਨਹੀਂ ਹੋਇਆ ਜਵਾਬ ਬਹੁਤ ਵਧੀਆ ਇਹ ਵਰਲਡ ਵਾਈਡ ਵਾਇਰਲ ਹੋਣਾ ਚਾਹੀਦਾ ਬਈ ਇੱਕ ਬੰਦੇ ਨੇ ਮੂੰਹੋਂ ਇਹ ਗੱਲ ਕਹੀ ਡਾਊਨਲੋਡ ਸ਼ੇਅਰ ਚੈਟ